ਕਰਤੂਤ ਦੇਖੋ ਭਈਏ ਦੀ ਕਰਤੂਤ ਬਾਈ, ਪੰਜਾਬ ਦੇ ਵਿੱਚ ਆ ਇਹ। ਤੁਸੀਂ ਪਿੱਛੇ ਕੁੜੀਆਂ ਬੈਠੀਆਂ ਨੇ ਨਿੱਕੀਆਂ ਨਿੱਕੀਆਂ, ਪੰਜਾਬੀ ਜਿਹੜੇ ਸਕੂਲਾਂ ਦੀ, ਪੰਜਾਬ ਦੇ ਸਕੂਲਾਂ ਦੀ ਡਰੈਸ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਈ ਜੀ, ਕਰਤੂਤ ਦੇਖੋ ਭਈਏ ਦੀ, ਜੁਰਤ ਦੇਖੋ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਇਹ ਆਟੋ ਚਾਲਕ ਹੈ, ਇਹ ਕਿਸ ਤਰ੍ਹਾਂ ਕੁੜੀਆਂ, ਨਿੱਕੀਆਂ ਨਿੱਕੀਆਂ ਕੁੜੀਆਂ ਦੀ ਵੀਡੀਓ ਬਣਾ ਰਿਹਾ। ਬਾਈ ਜੀ, ਤੁਸੀਂ ਕੁੜੀਆਂ ਦੀ ਉਮਰ ਦੇਖ ਸਕਦੇ ਹੋ ਤੇ ਕੁੜੀਆਂ ਬਚਣ ਦੀ ਕੋਸ਼ਿਸ਼ ਵੀ ਕਰ ਰਹੀਆਂ ਨੇ ਬਾਰੀ-ਬਾਰੀ। ਦੇਖੋ, ਦੇਖੋ, ਰੁਮਾਲ ਰੱਖ ਰਹੀਆਂ ਨੇ ਉੱਪਰ, ਹਨਾ, ਬਾਰ-ਬਾਰ ਮਤਲਬ ਬਚਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਇਹ ਭਈਆ ਟੌਰ ਦੇ ਨਾਲ ਬੜੇ ਉਸ ਨਾਲ ਵੀਡੀਓ ਬਣਾ ਰਿਹਾ। ਇਹਨੂੰ ਕੋਈ ਮਤਲਬ ਔਸ ਔਸ ਵਾਲੀ ਗੱਲ ਨਹੀਂ, ਵੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਉਮਰ ਦੇਖੋ ਭਈਏ ਦੀ। ਬਾਈ ਜੀ, ਲੋੜ ਹੈ ਜਿਹੜਾ ਇਸ ਚੀਜ਼ ਦੇ ਉੱਤੇ ਧਿਆਨ ਦੇਣ ਦੀ। ਆਪਾਂ ਨਿੱਕੇ ਨਿੱਕੇ ਆਪਣੇ ਬੱਚੇ ਨੇ, ਹਨਾ, ਆਪਾਂ ਕਿਸ ਦੇ ਨਾਲ ਚੜ੍ਹਾਇਆ ਬੱਚਾ, ਬੱਚੇ ਨੂੰ ਪੁੱਛਣਾ। ਕਈ ਵਾਰੀ ਨਾ ਆਪਾਂ ਬੱਚਿਆਂ ਦੇ ਉੱਤੇ ਦਬਾਅ ਵੀ ਇੰਨਾ ਬਣਾ ਕੇ ਰੱਖਦੇ ਹਾਂ ਕਿ ਉਹ ਡਰਦੇ ਨਹੀਂ ਬੋਲਦੇ, ਹਨਾ। ਬੱਚੇ ਡਰਦੇ ਦੱਸਦੇ ਨਹੀਂ ਹੈਗੇ ਕਿ ਉਹਨਾਂ ਨਾਲ ਕੀ ਬੀਤ ਰਿਹਾ ਜਾਂ ਕੀ ਨਹੀਂ। ਬਾਈ, ਬੱਚਿਆਂ ਦੀ ਗੌਰ ਰੱਖਿਆ ਕਰੋ, ਬੱਚਿਆਂ ਨੂੰ ਘਰੇ ਆਏ ਨੂੰ ਪੁੱਛਿਆ ਕਰੋ, ਬੇਟਾ ਕੋਈ ਤਕਲੀਫ ਤਾਂ ਨਹੀਂ, ਕੋਈ ਪ੍ਰੋਬਲਮ ਤਾਂ ਨਹੀਂ, ਕਿਸੇ ਨੇ ਕੁਝ ਕਿਹਾ ਜਾਂ ਮਤਲਬ ਇਸ ਤਰ੍ਹਾਂ ਦੇ ਨਾ ਬੱਚਿਆਂ ਨਾਲ ਜਿਹੜੇ ਤੁਹਾਡੇ ਆਪਣੇ ਨਿੱਜੀ ਗੱਲਬਾਤ ਹੈ, ਉਹ ਇੰਨੀ ਕੁ ਪਾਰਦਰਸ਼ੀ ਹੋਣੀ ਚਾਹੀਦੀ ਹੈ, ਜਿਵੇਂ ਇੱਕ ਦੋਸਤ ਦੀ ਤਰ੍ਹਾਂ ਹੋਣੇ ਚਾਹੀਦੇ ਨੇ ਬੱਚਿਆਂ ਦੇ ਨਾਲ ਨਾ। ਥੋੜ੍ਹਾ ਜਿਹਾ ਉਹ ਚੀਜ਼ ਵਿਹਾਰ ਰੱਖਿਆ ਕਰੋ। ਆਹ ਦੇਖ ਲਓ ਬਾਈ, ਕਿੱਥੋਂ ਦੀ ਵੀਡੀਓ ਹੈ। ਇਹ ਬੰਦੇ ਨੂੰ ਪਛਾਣ ਕੇ ਇਹਨੂੰ ਸੋਧਾ ਜ਼ਰੂਰ ਲਾਇਆ ਜਾਵੇ ਬਾਈ ਜੀ। ਜਿਹੜਾ ਵੀ ਇਸ ਬੰਦੇ ਨੂੰ ਪਛਾਣਦਾ, ਇਹਨੂੰ ਜਾਣਦਾ, ਇਸ ਬੰਦੇ ਨੂੰ ਸੋਧਾ ਲਾਉਣਾ ਜ਼ਰੂਰੀ ਹੈ। ਬਾਈ, ਇੱਕ ਆਹ ਬਹੁਤ ਘੈਂਟ ਵੀਡੀਓ ਮੇਰੇ ਹੱਥ ਲੱਗੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਬਾਈ ਜੀ, ਇੰਟਰਨੈਟ ਦੀ ਬਹੁਤ ਖੂਬਸੂਰਤ ਵੀਡੀਓ ਆ ਇਹ, ਬਹੁਤ ਸੋਹਣੀ ਵੀਡੀਓ। ਦੇਖੋ, ਹਨਾ, ਜੇ ਚਾਹੇ, ਹਨਾ, ਕਿਸੇ ਦੇ ਅੰਦਰ ਜਨੂੰਨ ਹੋਵੇ ਮਦਦ ਕਰਨ ਦਾ, ਤਾਂ ਬਾਈ ਜੀ ਉਹ ਕਿਸੇ ਵੀ ਰੂਪ 'ਚ ਕਿਸੇ ਵੀ ਤਰ੍ਹਾਂ ਮਦਦ ਕਰ ਸਕਦਾ, ਜੇ ਜਨੂੰਨ ਹੋਣਾ ਚਾਹੀਦਾ ਬਾਈ ਮਦਦ ਕਰਨ ਦਾ। ਦੇਖੋ ਹਨਾ, ਉਹ ਫਿਜ਼ੀਕਲੀ ਡਿਸੇਬਲ ਸੀਗਾ ਬੰਦਾ ਤੇ ਜਿਹੜਾ ਮਦਦ ਕਰਨ ਆਇਆ ਉਹ ਵੀ ਦੇਖੋ, ਸਲੂਟ ਹੈ ਯਾਰ। ਸੋ ਵੀਰੇ, ਜੋ ਵੀ ਤੁਹਾਡੇ ਕੋਈ ਨੇੜੇ ਤੇੜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ ਨਾ, ਸ਼ੇਅਰ, ਉਹਦੇ ਨਾਲ ਉਹਦੀ ਮਦਦ ਜ਼ਰੂਰ ਕਰਿਆ ਕਰੋ। ਤੇ ਅਗਲੀ ਵੀਡੀਓ ਦਿਖਾਉਂਦੇ ਆ ਤੁਹਾਨੂੰ। ਅਗਲੀ ਵੀਡੀਓ 'ਚ ਬਾਈ ਜੀ ਹੈਗਾ, ਇਹ ਫਨੀ ਵੀਡੀਓ ਹੈ, ਫਨੀ ਵੀਡੀਓ ਹੈ, ਪਰ ਬਾਈ ਜੀ ਜ਼ਿੰਦਗੀ ਦੀ ਸੱਚਾਈ ਕਈ ਵਾਰੀ ਇਹੀ ਹੁੰਦੀ ਹੈ, ਹਨਾ। ਮਤਲਬ ਇਹ ਵੈਸੇ ਤਾਂ ਸੱਚਾਈ ਫਨੀ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ, ਪਰ ਦੋਸਤੋ ਕਈ ਵਾਰੀ ਤੁਹਾਡਾ ਲੱਕ, ਤੁਹਾਡੀ ਜ਼ਿੰਦਗੀ ਇਹ ਚਾਹੁੰਦੀ ਹੁੰਦੀ ਹੈ। ਆਹ ਦੇਖੋ, ਜਿੱਥੋਂ ਬਾਈ ਜੀ ਉਹ ਐਂਡ ਤੇ ਸ਼ੁਰੂ ਹੋਇਆ, ਲਾਈਨ ਉੱਥੋਂ ਹੀ ਸਟਾਰਟ ਹੋ ਗਈ। ਕਈ ਵਾਰੀ ਆਪਾਂ ਨੂੰ ਜ਼ਿੰਦਗੀ ਪਿੱਛੇ ਖਿੱਚਦੀ ਰਹਿੰਦੀ ਹੈ, ਪਿੱਛੇ ਖਿੱਚਦੀ ਰਹਿੰਦੀ ਹੈ, ਪਿੱਛੇ ਖਿੱਚਦੀ ਰਹਿੰਦੀ ਹੈ। ਜ਼ਿੰਦਗੀ ਨੇ ਆਪਾਂ ਨੂੰ ਪਤਾ ਨਹੀਂ ਕਿੰਨੇ ਕੁ ਅੱਗੇ ਲਿਜਾਣਾ ਹੁੰਦਾ ਹੈ। ਸੋ ਪ੍ਰਮਾਤਮਾ ਨੇ ਜੋ ਸਾਡੇ ਨਾਲ ਪ੍ਰਮਾਤਮਾ ਕਰ ਰਿਹਾ ਹੈ, ਉਸ ਪ੍ਰਮਾਤਮਾ ਦਾ ਸ਼ੁਕਰ ਮਨਾਇਆ ਕਰੋ। ਤੇ ਕਿਉਂਕਿ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਕਿਹੜੇ ਮੋੜ ਤੇ ਜਾ ਕੇ ਤੁਹਾਨੂੰ ਉਸਨੇ ਕੀ ਕੁਝ ਦੇ ਦੇਣਾ। ਪ੍ਰਮਾਤਮਾ ਦੇ ਉੱਤੇ ਗਿਲਾ ਨਾ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ ਸੱਚੇ ਪਾਤਸ਼ਾਹ ਦਾ ਕਿ ਹੇ ਪ੍ਰਮਾਤਮਾ, ਤੂੰ ਜੋ ਵਕਤ ਦਿੱਤਾ ਹੈ, ਜੋ ਸਮਾਂ ਦਿੱਤਾ ਹੈ, ਉਹ ਬਹੁਤ ਵਧੀਆ, ਬਹੁਤ ਸੋਹਣਾ ਹੈ, ਮੈਨੂੰ ਕਬੂਲ ਹੈ। ਤੇ ਐਸੇ ਤਰ੍ਹਾਂ ਹੀ ਜੋ ਤੂੰ ਵਕਤ ਦਿਖਾਏਂਗਾ, ਚਾਹੇ ਚੰਗਾ ਚਾਹੇ ਮਾੜਾ, ਹਨਾ, ਚੰਗਾ ਵੀ ਤੇਰਾ ਦਿੱਤਾ ਤੇ ਮਾੜਾ ਵੀ ਤੇਰਾ ਦਿੱਤਾ। ਜਦੋਂ ਆਪਾਂ ਅਰਦਾਸ ਕਰਦੇ ਹਾਂ, ਮਾਲਕ ਦੇ ਅੱਗੇ ਬੇਨਤੀ ਕਰਦੇ ਹਾਂ, ਤਾਂ ਪ੍ਰਮਾਤਮਾ ਕਦੇ ਵੀ ਕਿਸੇ ਦਾ ਗਲਤ ਨਹੀਂ ਹੋਣ ਦਿੰਦਾ ਤੇ ਪ੍ਰਮਾਤਮਾ ਹਮੇਸ਼ਾ ਹੀ ਮਤਲਬ ਸੱਚੇ ਦੇ ਨਾਲ ਸੱਚਾ ਤੇ ਗਲਤ ਦੇ ਨਾਲ ਗਲਤ ਹੁੰਦਾ ਹੈ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।